ਤੇ ਜੇ ਹੁਣ ਜਿਵੇਂ ਲੋਕਾਂ ਨੂੰ ਕੋਲ ਵੀ ਕਾਫੀ ਦੇਰ ਤੋਂ ਪ੍ਰਵਾਸੀਆਂ ਦਾ ਮੁੱਦਾ, ਪਰ ਲੋਕ ਕਹਿੰਦੇ ਦੱਸ ਰਹੇ ਵੀ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਅਸੀਂ ਪੀੜਤ ਆ ਇਹਨਾਂ ਪ੍ਰਵਾਸੀਆਂ ਤੋਂ ਜੀ, ਪਰ ਕਿਸੇ ਨੇ ਬੂਹਾ ਨਹੀਂ ਖੜਕਾਇਆ ਜੀ ਲੀਡਰਾਂ ਦਾ ਜਾ ਕੇ।
ਪਿੱਛੇ ਜਗਤਪੁਰੇ ਦਾ ਮਸਲਾ ਹੋਇਆ ਹਨਾ, ਲੋਕੀ ਸੌ ਸੌ ਦੋ ਦੋ ਸੌ ਕਿਲੋਮੀਟਰ ਆਏ, ਤੁਸੀਂ ਵੀ ਸਭ ਤੋਂ ਪਹਿਲਾਂ ਇੱਥੇ ਪਹੁੰਚੇ ਹਨਾ ਕਿ ਭਾਈ ਇਹਨਾਂ ਦੀ ਗੱਲ ਹੈਗੀ ਆ, ਸੁਣੀਏ ਤੇ ਲੋਕਾਂ ਅੱਗੇ ਪੇਸ਼ ਕਰੀਏ। ਉਹ ਮੋਰਚਾ ਪੂਰਾ ਹੋ ਗਿਆ, ਉਹਨਾਂ ਦੀ ਗੱਲ ਮੰਗੀ ਗਈ। ਅੱਜ
ਉਹ ਮੋਰਚੇ ਨੂੰ ਫਤਿਹ ਸਮਝਦੇ ਹੋ ਜਾਂ ਛੱਡਿਆ ਗਿਆ ਵਿੱਚ ਹੀ?
ਉਹ ਉਹਨਾਂ ਨੇ ਉੱਥੋਂ ਤੱਕ ਆਪਦਾ ਲੜਨਾ ਸਹੀ ਸਮਝਿਆ, ਪਰ ਦੁੱਖ ਦੀ ਗੱਲ ਆ ਕਿ ਉਹਨਾਂ ਦੇ ਵਿੱਚੋਂ ਅੱਜ ਬੰਦੇ ਇੱਥੇ ਹੈ, ਠੀਕ ਹੈ, ਆ ਕੁਛ ਕਿਲੋਮੀਟਰ ਤੇ, ਠੀਕ ਹੈ। ਉਹਨਾਂ ਉਹਨਾਂ ਨੂੰ ਤਾਂ ਉਹਨਾਂ ਦਾ ਦਰਦ ਵੇਖਿਆ ਸੀ ਨਾ ਹਾਲੇ ਕੁਛ ਮਹੀਨੇ ਪਹਿਲਾਂ, ਉਹਨਾਂ ਦਾ ਤਾਂ ਇੱਥੇ ਹੋਣਾ ਬਣਦਾ ਸੀ। ਸੋ ਉਹ ਵੀ ਸਮਾਜ ਪੱਖੋਂ ਵੀ ਆਪਾਂ ਕਿਤੇ, ਮੇਰਾ ਖਿਆਲ ਆਪਾਂ ਸਮਾਜ ਰਹਿ ਹੀ ਨਹੀਂ ਗਏ, ਆਪਾਂ ਭੀੜ ਬਣ ਗਏ ਆ। ਤੇ ਭੀੜ
ਫਿਰ ਇਹ ਚਰਚਾ ਬੇਲੋੜੀ ਹੈ ਜੀ ਅੱਜ ਦੀ ਜੇ ਆਪਾਂ ਕਰ ਰਹੇ ਹਾਂ ਜਿਹੜੀ।
ਆਪਾਂ ਹੁਣ ਆਪਾਂ ਜਗਾਉਣਾ ਇਹਨਾਂ ਨੂੰ ਹਨਾ, ਆਪਾਂ ਨੂੰ ਲੜਨਾ ਤਾਂ ਪਊਗਾ ਨਾ। ਕੁਛ ਲੋਕ ਤਾਂ ਜਿਉਂਦੇ ਜਾਗਦੇ ਪਏ ਆ ਨਾ।
ਜਗਤਪੁਰੇ ਤਾਂ ਹੋਲ ਹੀ ਉਹਨਾਂ ਨਾਲ, ਉਹ ਤਾਂ ਜਾਗੇ ਹੋਏ ਆ ਜੀ, ਫਿਰ ਉਹ ਦੁਬਾਰਾ ਸੌਂ ਗਏ ਜੀ।
ਮੈਂ ਤਾਂ ਮਤਲਬ ਮੈਂ ਤਾਂ ਸਮਝ ਨਹੀਂ ਆਉਂਦੀ ਵੀ ਕੀ ਚਾਹੁੰਦੇ ਆ ਕਿ ਕਦ ਜਦੋਂ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਛੇੜਨਗੇ, ਜਦੋਂ ਜਮਾਂ ਸੜਕਾਂ ਤੇ ਇਹਨਾਂ ਨਾਲ ਹੋਣ ਲੱਗ ਜੂ, ਉਦਣ ਉੱਠਣਗੇ।
ਹੁਣ ਅੱਜ ਜੇ ਆਪਣੇ ਤੇ ਆਈ ਹੈ ਜੀ, ਆਪਾਂ ਸੜਕ ਤੇ ਬੈਠੇ ਹਾਂ ਜੀ। ਜਦੋਂ ਜਗਤਪੁਰੇ ਦਾ ਮਸਲਾ ਸੀ, ਤੁਹਾਡਾ ਪਿੰਡ ਵੀ ਨਹੀਂ ਬੋੜਿਆ ਸੀ ਜੀ, ਕਿਤੇ ਉਹੀ ਉਹਦੇ ਕਰਕੇ ਨਹੀਂ ਵੀ ਸਾਡੇ ਮਗਰ ਨਹੀਂ ਕੋਈ ਲੱਗਿਆ, ਅਸੀਂ ਨਹੀਂ।
ਕਿਰਚ ਦੋ ਕਿਲੋਮੀਟਰ ਇੱਧਰ ਵੱਜ ਸਕਦੀ ਸੀ, ਕਿਰਚ ਇਹਨਾਂ ਦੇ ਜਵਾਕ ਨੂੰ ਵੀ ਵੱਜ ਸਕਦੀ ਆ।
ਜਗਤਪੁਰੇ ਵਾਲੇ ਲੋਕਾਂ ਤੋਂ ਇਹ ਵੀ ਪਤਾ ਲੱਗਦਾ ਜੀ ਵੀ ਭਾਈ ਸਾਨੂੰ, ਅਸੀਂ ਵਿਧਾਇਕ ਦੇ ਕੋਲ ਗਏ ਸੀ, ਉਹਨਾਂ ਨੇ ਸਾਨੂੰ ਚੰਗੀ ਤਰ੍ਹਾਂ ਸਮਝਾਤਾ, ਤੁਸੀਂ ਲੋਕ ਸਿਆਸਤ ਕਰਦੇ ਹੋ, ਵਿੱਚੇ ਅਮਿਤੋਜ ਬਾਈ, ਵਿੱਚੇ ਤੁਸੀਂ ਹੋ ਗਏ ਜੀ।
ਪਰਿਵਾਰ ਭੱਜ ਗਿਆ ਹੋਊਗਾ ਕਿ ਇੱਥੋਂ ਉੱਠੂਗਾ ਉਹ ਲੁਧਿਆਣੇ ਜਾ ਕੇ ਬਹਿ ਜਾਊਗਾ, ਉਸੇ ਪੰਜਾਬ 'ਚ ਬੈਠਾ ਹੋਊਗਾ, ਕਿਸੇ ਨੇ ਪਛਾਣਨਾ ਨਹੀਂ। ਉੱਥੋਂ ਵਾਲੇ ਨੇ ਉੱਥੋਂ ਦੇ ਆਧਾਰ ਕਾਰਡ ਉਹਦੇ ਬਣਾ ਦੇਣੇ, ਉੱਥੋਂ ਦੇ ਉਹਦਾ ਵੋਟਰ ਕਾਰਡ ਬਣ ਜੂ। ਉਹਦਾ ਕੀ ਗਿਆ? ਕੁਝ ਵੀ ਨਹੀਂ ਗਿਆ। ਆਹ ਬੱਚਾ ਖਤਮ ਹੋ ਗਿਆ।
ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਤੌਰ ਤੇ ਦੇਖੀਏ ਜੀ ਵੀ ਭਾਈ ਇੱਥੇ ਤਾਂ ਕਤਲ ਕੁਤਲ ਹੋਣੇ ਨੇ, ਤੁਹਾਡੇ ਮਗਰ ਕਿਸੇ ਨੇ ਨਹੀਂ ਖੜਨਾ ਹੈ। ਪੁਆਧ ਦੇ ਲੋਕ ਇਸ ਗੱਲ ਦੀ ਬਹੁਤ ਚਰਚਾ ਕਰਦੇ ਆ ਜੀ ਵੀ ਸਾਡੀ ਬੋਲੀ ਮਾਰੀ ਬੋਲੀ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤਾ, ਕਾਲ ਆ ਕੇ ਪੁਆਧ ਦੇ ਵਿੱਚ ਦਿੱਤਾ।
ਇਹਨਾਂ ਤਾਂ ਪਿੰਡ
ਸਾਡੀ ਜ਼ਿਆਦਾਤਰ ਜਿਹੜੀ ਗੁਰਬਾਣੀ ਹੈ ਜੀ ਉਹ ਪੁਆਧੀ ਹੈ ਜੀ, ਪਰ ਜਦੋਂ ਗੱਲ ਹਿੱਤਾਂ ਦੀ ਆਉਂਦੀ ਹੈ, ਉਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ ਜੀ ਵੀ ਗਰੀਬਾਂ ਦੇ ਲਈ ਲੜਨ ਵਾਲਾ ਸੂਰਮਾ, ਤਾਂ ਫਿਰ ਉਹੀ ਲੋਕ ਕਿਉਂ ਭੁੱਲ ਗਏ ਜੀ?
ਤਾਂ ਨਾ ਆਪਾਂ ਮਜਲੂਮ ਦੀ ਤਾਂ ਕੀ ਰੱਖਿਆ ਕਰਾਂਗੇ, ਆਪਾਂ ਆਪਦਿਆਂ ਦੀ ਕਰ ਲਈਏ ਬਹੁਤ ਆ। ਤਿੰਨ ਵਜੇ ਦਾ ਇਹ ਹਾਲਤ ਵੇਖੀ ਆ ਕਿ ਵੀ ਦੋ ਆਉਂਦੇ ਆ, ਚਾਰ ਖਿਸਕ ਜਾਂਦੇ ਆ। ਹੈਂ, ਇਹ ਤਾਂ ਕੋਈ ਹੱਲ ਨਹੀਂ। ਲੀਡਰ ਜੇ ਕੋਈ ਆਉਂਦਾ ਆਪੋਜੀਸ਼ਨ ਵਾਲਾ, ਦੋ ਕਾ ਦੀਆਂ ਫੋਟੋਆਂ ਖਿਚਾਉਂਦਾ, ਇੱਧਰੋਂ ਖੜਾ ਹੋ ਕੇ ਸੈਲਫੀ ਪਾ ਲੈਂਦਾ, ਉੱਧਰੋਂ ਲੈਕਚਰ ਦੇ ਲੈਂਦਾ ਤੇ ਟੱਪ ਜਾਂਦਾ। ਫਿਰ ਤੁਹਾਡੀ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਕਿੱਥੇ ਸੀਗਾ ਕਿ ਬੱਚੇ ਕਿਰਚਾਂ ਕਿਵੇਂ ਲੈ ਕੇ ਘੁੰਮ ਰਹੇ ਆ? ਸਿੱਖਾਂ ਦੇ ਮੁੰਡੇ ਕੋਲੇ ਹਲੇ ਚੀਜ਼ ਵੀ ਨਹੀਂ ਹੁੰਦੀ ਕੋਈ ਹਨਾ, ਉਹਦਾ ਤੋਂ ਉਮਰ ਕੈਦਾਂ ਕਰ ਦਿੰਦੇ ਆ, ਕਿਸੇ ਨੂੰ ਡਿਬਰੂਗੜ੍ਹ ਸਿੱਟਿਆ ਹੋਇਆ।
ਕਿਤਾਬਾਂ ਬਦਲੇ ਹੀ ਉਮਰ ਕੈਦਾਂ ਕਰ ਦਿੰਦੇ ਆ ਜੀ।
ਪੰਜਾਹ ਮੁੰਡੇ ਆਪਣੇ ਅੰਦਰ ਹੈਗੇ ਆ ਜਿਨ੍ਹਾਂ ਨੇ ਕੁਝ ਵੀ ਨਹੀਂ, ਮੇਰਾ ਖਿਆਲ ਉਹਨਾਂ ਕੋਲ ਡੰਡਾ ਵੀ ਨਹੀਂ ਹੋਣਾ ਕਈਆਂ ਕੋਲੇ ਤਾਂ ਵਿੱਚੋਂ ਪੰਜਾਹ ਵਾਲਿਆਂ ਚੋਂ।
ਜਿਹੜੀਆਂ ਵੋਟਾਂ ਬਣੀਆਂ ਉਹ ਚੈੱਕ ਕਰੋ। ਅੱਜ ਵੋਟ ਬਣੀ ਵੀ ਆ, ਆਧਾਰ ਕਾਰਡ ਵਾਲਾ ਬੰਦਾ ਨਹੀਂ ਥਿਆ ਰਿਹਾ ਤੁਹਾਨੂੰ, ਠੀਕ ਹੈ। ਹੁਣ ਥ- ਥਲੀ ਨੂੰ ਲੱਭਣਾ ਹੋਵੇ, ਹੂੰ ਭਾਈ ਉਹ ਤੇਰੇ ਪਿੰਡ ਜਾ ਕੇ ਖੜ ਜੂ ਅਗਲਾ, ਠੀਕ ਹੈ ਨਾ। ਕਿਤੇ ਰਿਸ਼ਤੇਦਾਰੀ 'ਚ ਗਏਗਾ, ਉੱਥੋਂ ਲੈ ਆਉਣਗੇ।
ਅਜੇਪਾਲ ਸਿੰਘ ਬਰਾੜ ਪਰਸਨਲੀ ਤੌਰ ਤੇ ਪ੍ਰਵਾਸੀਆਂ ਦੇ ਖਿਲਾਫ ਹੈ ਜੀ।
ਸਾਡਾ ਬਹੁਤ ਕਲੀਅਰ ਸਟੈਂਡ ਆ ਕਿ ਕੰਮ ਕਰੋ, ਵਾਪਸ ਆਪਦੇ ਦੇਸ਼ ਜਾਓ।
ਇਸ ਵਕਤ ਸਮਾਂ ਰਾਤ ਦਾ ਹੈ, ਠੰਡ ਵੀ ਥੋੜ੍ਹੀ ਹੋਣ ਲੱਗ ਗਈ ਹੈ, ਪਰ ਫੇਰ ਵੀ ਲੋਕ ਜਿਹੜੇ ਹੈਗੇ ਆ ਉਹ ਮੋਹਾਲੀ ਚੌਂਕ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਡਟੇ ਹੋਏ ਨੇ, ਕਿਉਂਕਿ ਇੱਕ ਦੋ ਨੌਜਵਾਨਾਂ ਦੇ ਉੱਤੇ ਕਾਤਲਾਨਾ ਹਮਲਾ ਹੁੰਦਾ ਹੈ ਤੇ ਜਿਸ ਤੋਂ ਬਾਅਦ ਇੱਕ ਦੀ ਡੈੱਡ ਬੋਡੀ ਤਾਂ ਇੱਥੇ ਹੀ ਪਈ ਹੈ ਤੇ ਇਹ ਜਿਹੜੇ ਲੋਕ ਨੇ ਪਰਿਵਾਰਕ ਮੈਂਬਰ ਤੇ ਹੋਰ ਲੋਕ ਜਿਹੜੇ ਹੈਗੇ ਨੇ ਔਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜਾਂ ਫਿਰ ਮੋਹਾਲੀ ਦੇ ਆਸ-ਪਾਸ ਦੇ ਲੋਕ ਇੱਥੇ ਪਹੁੰਚੇ ਨੇ, ਜਥੇਬੰਦੀਆਂ ਤੋਂ ਵੀ ਜਿਹੜੇ ਹੈਗੇ ਨੇ ਉਹ ਸ਼ਖਸੀਅਤਾਂ ਪਹੁੰਚੇ ਨੇ। ਸੋ ਅਜੇਪਾਲ ਬਰਾੜ ਬਾਈ ਜੀ ਹੋਰੀਂ ਹੈਗੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਜੀ, ਕਸੂਰਵਾਰ ਕੌਣ ਹੈ, ਜੋ ਕੁਝ ਹੋਇਆ ਪ੍ਰਵਾਸੀ ਜਾਂ ਕੁਝ ਕੋਈ ਹੋਰ?
ਦੇਖੋ ਜੀ, ਕਸੂਰਵਾਰ ਤਾਂ ਮੈਂ ਕਹਿੰਦਾ ਬਹੁਤ ਹੱਦ ਤੱਕ ਆਪਣੀਆਂ ਸਰਕਾਰਾਂ ਹੈ ਜਾਂ ਆਪਣੇ ਲੀਡਰ ਹੈਗੇ ਆ, ਹਨਾ। ਲੋਕਾਂ ਨੂੰ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਵੀ ਉਹਨਾਂ ਨੇ ਕੀ ਪ੍ਰੋਟੈਕਸ਼ਨਸ ਲੈਣੀਆਂ ਜਾਂ ਕਿਹੜੀਆਂ ਨੀਤੀਆਂ ਬਣਾਉਣੀਆਂ। ਆਪਾਂ ਤਾਂ ਉਹਨਾਂ ਨੂੰ ਚੁਣ ਕੇ ਭੇਜ ਦਿੰਨੇ ਹਾਂ, ਹਨਾ। ਪਿਛਲੇ ਵੀਹ ਪੱਚੀ ਤੀਹ ਸਾਲਾਂ ਤੋਂ ਜੋ ਕੁਝ ਵੀ ਹੋ ਰਿਹਾ, ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਨੇ ਆ, ਰੱਖਿਆ ਤਾਂ ਉਹਨਾਂ ਨੇ ਆਪਣੀ ਕਰਨੀ ਸੀ। ਪਰ ਜੋ ਇੱਥੇ ਅੱਜ ਮੈਨੂੰ ਸਮਝ ਆ ਰਹੀ ਆ ਸਾਰੀ ਗੱਲ ਦੀ, ਜਿੱਥੇ ਤਾਂ ਆਪਾਂ ਨੂੰ ਉਹ ਜਿਹੜੇ ਪੂਰਬੀਏ ਆਏ ਆ ਉਹਨਾਂ ਦੀ ਵਿੱਚ ਜਿਹੜਾ ਐਨੀਮਸ ਆ ਜਾਂ ਜਿਹਨੂੰ ਪਸ਼ੂ ਵਰਤੀ ਆ, ਹਨਾ, ਉਹ ਨਜ਼ਰ ਆ ਰਹੀ ਆ ਕਿ ਜਿਵੇਂ ਸਾਰਾ ਪਰਿਵਾਰ ਹੀ ਭੱਜ ਗਿਆ। ਜੇ ਆਪਣੇ ਕਦੇ ਹੁੰਦਾ, ਜੇ ਆਪਣੇ ਵੀ ਮੁੰਡਿਆਂ ਤੋਂ ਬਹੁਤ ਕੁਝ ਹੋਇਆ ਹੁੰਦਾ, ਪਰ ਆਪਾਂ ਆਪਦਾ ਬੱਚਾ ਪੇਸ਼ ਕਰਦੇ ਆ ਜਾਂ ਚਲੋ ਇੱਕ ਅੱਧਾ ਦਿਨ ਰੁੱਕ ਕੇ ਪੇਸ਼ ਕਰਦੇ ਆ, ਪਰ ਪਰਿਵਾਰ ਨਹੀਂ ਭੱਜ ਕੇ ਜਾਂਦਾ ਸਮੇਟ ਕੇ। ਜਿਵੇਂ ਉਹ ਸਮੇਟ ਕੇ ਸਾਰੇ ਭੱਜੇ ਆ, ਉਹਨਾਂ ਦੀ ਪਸ਼ੂ ਬਿਰਤੀ ਸਮਝ ਆਈ ਆ। ਤੇ ਦੂਜੀ, ਜਿਸ ਤਰੀਕੇ ਨਾਲ ਸਵੇਰ ਤੋਂ ਕੋਈ ਵੀ ਐਡਮਿਨਿਸਟ੍ਰੇਸ਼ਨ ਜਾਂ ਲੋਕਲ ਲੀਡਰ ਕਿਸੇ ਨੇ, ਐਮਪੀ, ਐਮਐਲਏ ਕੋਈ ਨਹੀਂ ਇੱਥੇ ਪਹੁੰਚ ਬੌੜਿਆ ਹਲੇ ਤੱਕ, ਹਨਾ। ਜਵਾਨ ਪੁੱਤ ਮਰਿਆ ਹੋਇਆ, ਪਰਿਵਾਰ ਬੈਠਾ ਹੈ, ਤੇ ਉੱਥੋਂ ਐਂ ਲੱਗਦਾ ਜਿਵੇਂ ਬਹੁਤ ਹੀ ਬੇਕਿਰਕ ਲੀਡਰਸ਼ਿਪ ਆਪਾਂ ਚੁਣੀ ਵੀ ਹੈ, ਬਹੁਤ ਹੀ ਬੇਕਿਰਕ ਲੋਕ ਆ ਜਿਨ੍ਹਾਂ ਨੂੰ ਕੋਈ ਹੈ ਹੀ ਨਹੀਂ, ਤੇ ਸਮਾਜ ਵੀ ਜਿਵੇਂ ਆਪਣਾ ਉਹ ਜਿਹਾ ਹੀ ਬਣ ਗਿਆ ਲੱਗਦਾ ਮੈਨੂੰ।
ਤੁਸੀਂ ਬਰਾੜ ਸਾਹਿਬ ਕਿਹਾ ਵੀ ਲੀਡਰ ਸਾਡੇ ਕਾ ਕਾਫੀ ਹੱਦ ਤੱਕ ਜ਼ਿੰਮੇਵਾਰ ਨੇ। ਲੀਡਰਾਂ ਨੂੰ ਡਰ ਸਿਰਫ ਲੋਕਾਂ ਦਾ ਹੁੰਦਾ ਕਿਉਂਕਿ ਉਹਨਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਜੀ। ਵਿਦੇਸ਼ਾਂ ਦੇ ਵਿੱਚ ਲੀਡਰ ਪਾਣੀ ਵਾਂਗ ਚੱਲਦੇ ਆ ਜੀ ਲੋਕਾਂ ਤੋਂ, ਫਿਰ ਕਸੂਰਵਾਰ ਲੀਡਰ ਕਿਵੇਂ ਹੋ ਗਏ ਜੀ? ਮਤਲਬ ਕਿ ਬੇਕਿਰਕ ਉਹ ਕਿਵੇਂ ਹੋ ਗਏ? ਜੇ ਅਸੀਂ ਲੋਕਾਂ ਨੇ ਮੌਕਾ ਦਿੱਤਾ ਤਾਂ ਹੋ ਗਏ, ਜਾਂ ਫਿਰ ਲੋਕਾਂ ਨੂੰ ਇੱਕ ਭੈ ਦੇ ਵਿੱਚ, ਡਰ ਦੇ ਵਿੱਚ ਰੱਖਿਆ ਹੋਇਆ?
ਦੇਖੋ, ਆਪਣੇ ਇੱਥੋਂ ਦੀ ਜਿਹੜੀ ਲੀਡਰਸ਼ਿਪ ਆ, ਕਿਉਂਕਿ ਆਪਾਂ ਹਲੇ ਉਸ ਲੈਵਲ ਤੱਕ ਨਹੀਂ ਹਲੇ ਲੋਕ ਪਹੁੰਚੇ ਸੀ, ਹਨਾ।
ਤੇ ਲੀਡਰ ਨੂੰ ਜਦੋਂ ਆਪਾਂ ਚੁਣਦੇ ਹਾਂ, ਆਪਾਂ ਉਹਦੇ ਨਾਲ ਭਰੋਸਾ ਕਰ ਲੈਂਦੇ ਹਾਂ, ਹਨਾ। ਆਪਾਂ ਪਿਛਲੇ ਪੱਚੀ ਤੀਹ ਸਾਲਾਂ 'ਚ ਜਿਹੜੀਆਂ ਸਰਕਾਰਾਂ ਲਿਆਂਦੀਆਂ, ਉਹਨਾਂ ਨੂੰ ਕਿਸੇ ਨੂੰ ਆਪਾਂ ਪੰਥਕ ਕਿਹਾ, ਕਿਸੇ ਨੂੰ ਆਪਾਂ ਪੰਥ ਦੇ ਰਖਵਾਲੇ ਸਮਝਿਆ, ਕਿਸੇ ਨੂੰ ਆਪਾਂ ਕਿਹਾ ਨਹੀਂ ਇਹ ਤਾਂ ਪਿਛਲਿਆਂ ਨੂੰ ਸਾਰਾ ਕੁਝ ਖਤਮ ਕਰਕੇ ਨਵਾਂ ਆਪਾਂ ਆਗਾਜ਼ ਸ਼ੁਰੂ ਕੀਤਾ, ਤਾਂ ਇੱਕ ਭਰੋਸੇ ਤੇ ਹੀ ਲੈ ਕੇ ਆਉਂਦੇ ਆ ਨਾ। ਹੈ ਆਪਣਾ ਵੇਖੋ, ਆਮ ਬੰਦੇ ਜਿੰਨੇ ਇੱਥੇ ਲੋਕ ਬੈਠੇ, ਇਹਨਾਂ ਨੂੰ ਕੀ ਪਤਾ ਨੀਤੀ ਕਿਹੜੀ ਆ, ਫਿਲਾਸਫੀ ਕੀ ਆ, ਹਨਾ, ਸਿਧਾਂਤ ਕਿਹੜੇ ਆ, ਕਿਹੜੇ ਤਹਿਤ ਕਾਨੂੰਨ ਆ, ਕੀ ਕਿਵੇਂ ਬਣੂਗਾ। ਇਹ ਤਾਂ ਉਹਨੇ ਦੱਸਣਾ ਕਿ ਹਾਂ ਭਾਈ ਅੱਜ ਤੋਂ ਦਸ ਸਾਲ ਬਾਅਦ ਤੁਹਾਡੀ ਸਮੱਸਿਆ ਆਹ ਬਣ ਸਕਦੀ ਆ, ਅੱਜ ਤੋਂ ਪੰਜ ਸਾਲ ਬਾਅਦ ਆਹ ਸਮੱਸਿਆ ਬਣ ਸਕਦੀ ਆ। ਇਹ ਆਮ ਬੰਦੇ ਨੂੰ ਥੋੜ੍ਹਾ ਪਤਾ ਹੁੰਦਾ। ਆਮ ਬੰਦਾ ਤਾਂ ਭਰੋਸਾ ਕਰਕੇ ਵੋਟ ਪਾ ਕੇ ਦੇ ਸਕਦਾ ਤੁਹਾਨੂੰ ਕਿ ਭਾਈ ਮੇਰਾ ਖਿਆਲ ਰੱਖੀ, ਠੀਕ ਹੈ ਨਾ। ਹੁਣ ਆਮ ਬੰਦਾ ਤੁਹਾਨੂੰ ਆਪਦੇ ਇਹ ਕਹਿ ਸਕਦਾ ਕਿ ਭਾਈ ਮੇਰਾ ਤੂੰ ਸੁਣ ਰਿਹਾ, ਸਾਡੀ ਗੱਲ ਆ, ਤੁਸੀਂ ਪਹੁੰਚਾ ਦੇਣੀ ਆ ਮੀਡੀਆ ਨੇ, ਹਨਾ। ਉਹ ਤੁਹਾਡੇ ਤੇ ਭਰੋਸਾ ਕਰ ਰਿਹਾ, ਹੁਣ ਉਹ ਤਾਂ ਤੁਹਾਡੇ ਤੇ ਤੁਹਾਡੀ ਇਮਾਨਦਾਰੀ ਆ ਗਾਂ ਤਾਂ, ਠੀਕ ਹੈ। ਲੀਡਰ ਦੀ ਤਾਂ ਉਹਦੇ ਨਾਲੋਂ ਕਈ ਗੁਣਾ ਵੱਡੀ ਇਮਾਨਦਾਰੀ ਬਣ ਜਾਂਦੀ ਹੈ ਕਿ ਕੀ ਉਹਦੀ ਵਿਜ਼ਨ ਕੀ ਆ, ਸਿਧਾਂਤ ਕੀ ਆ। ਹਲੇ ਆਪਣੀ ਜਿਹੜੀ ਪਬਲਿਕ ਆ ਜਾਂ ਆਪਣੇ ਲੋਕ ਆ, ਉਸ ਸਤਰ ਤੱਕ ਆਪਾਂ ਨਹੀਂ ਪਹੁੰਚ ਸਕੇ, ਨਾ ਹੀ ਆਪਣੇ ਕੋਲੇ ਓਨੀ ਇਨਫੋਰਮਡ ਡਿਸੀਜਨ ਮੇਕਿੰਗ ਆ, ਨਾ ਹੀ ਓਨਾ ਕੁਛ ਹੈਗਾ। ਉੱਥੇ ਗਲਤੀਆਂ ਹੋ ਜਾਂਦੀਆਂ ਵੱਡੀਆਂ ਵੱਡੀਆਂ। ਆਪਾਂ ਤਾਂ ਹਲੇ ਬਹੁਤ ਸਮਾਜ ਹੋਰ ਪਾਸੇ ਪਏ ਸੀਗਾ। ਸੋ ਮੈਂ ਇਹ ਕਹਿੰਦਾ ਕਿ ਵੀ ਜੇ ਆਪਾਂ ਕਹੀਏ ਕਿ ਕੌਣ ਜ਼ਿੰਮੇਵਾਰ ਆ, ਤਾਂ ਮੈਂ ਇਹ ਕਹੂੰਗਾ ਵੀ ਸਾਡੇ ਜਿਹੜੇ ਲੀਡਰ ਰਹੇ ਆ ਪਿਛਲੇ ਸਮਿਆਂ ਦੇ ਵਿੱਚ, ਉਹ ਜ਼ਿੰਮੇਵਾਰ।
ਤੇ ਜੇ ਹੁਣ ਜਿਵੇਂ ਲੋਕਾਂ ਨੂੰ ਕੋਲ ਵੀ ਕਾਫੀ ਦੇਰ ਤੋਂ ਪ੍ਰਵਾਸੀਆਂ ਦਾ ਮੁੱਦਾ, ਪਰ ਲੋਕ ਕਹਿੰਦੇ ਦੱਸ ਰਹੇ ਵੀ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਅਸੀਂ ਪੀੜਤ ਆ ਇਹਨਾਂ ਪ੍ਰਵਾਸੀਆਂ ਤੋਂ ਜੀ, ਪਰ ਕਿਸੇ ਨੇ ਬੂਹਾ ਨਹੀਂ ਖੜਕਾਇਆ ਜੀ ਲੀਡਰਾਂ ਦਾ ਜਾ ਕੇ ਜਾਂ ਕੋਈ ਧਰਨਾ। ਹਾਂ, ਕਲੋਨੀ ਵਾਲੇ ਤਾਂ ਬਹੁਤ ਸਾਰੇ ਜਾਂਦੇ ਆ ਵੀ ਸਾਡਾ ਭਾਈ ਆ ਅਸੀਂ ਕਲੋਨੀ ਕੱਟਣੀ ਹੈ ਜੀ, ਸਾਡੇ ਇਹਦੇ ਲਈ ਅਪਰੂਵਲਾਂ ਦਵਾ ਦਿਓ ਜੀ, ਆਹ ਦਵਾ ਦਿਓ, ਪਰ ਲੋਕ ਕਿਉਂ ਨਹੀਂ ਜੀ?
ਦੇਖੋ, ਇਹ ਬਹੁਤ ਇੱਕ ਦੁੱਖ ਦੀ ਗੱਲ ਆ। ਦੁੱਖ ਦੀ ਗੱਲ ਇਹ ਆ ਕਿ ਵੇਖੋ ਪਿੱਛੇ ਜਗਤਪੁਰੇ ਦਾ ਮਸਲਾ ਹੋਇਆ, ਹਨਾ, ਲੋਕੀ ਸੌ ਸੌ ਦੋ ਦੋ ਸੌ ਕਿਲੋਮੀਟਰ ਆਏ, ਤੁਸੀਂ ਵੀ ਸਭ ਤੋਂ ਪਹਿਲਾਂ ਇੱਥੇ ਪਹੁੰਚੇ, ਹਨਾ, ਕਿ ਭਾਈ ਇਹਨਾਂ ਦੀ ਗੱਲ ਹੈਗੀ ਆ, ਸੁਣੀਏ ਤੇ ਲੋਕਾਂ ਅੱਗੇ ਪੇਸ਼ ਕਰੀਏ।
ਹਾਂਜੀ ਹਾਂ,
ਉਹ ਮੋਰਚਾ ਪੂਰਾ ਹੋ ਗਿਆ, ਉਹਨਾਂ ਦੀ ਗੱਲ ਮੰਗੀ ਗਈ। ਅੱਜ
ਉਹ ਮੋਰਚੇ ਨੂੰ ਫਤਿਹ ਸਮਝਦੇ ਹੋ ਜਾਂ ਛੱਡਿਆ ਗਿਆ ਵਿੱਚ ਹੀ?
ਚਲੋ ਉਹ ਉਹਨਾਂ ਨੇ ਉੱਥੋਂ ਤੱਕ ਆਪਦਾ ਲੜਨਾ ਸਹੀ ਸਮਝਿਆ, ਪਰ ਦੁੱਖ ਦੀ ਗੱਲ ਆ ਕਿ ਉਹਨਾਂ ਦੇ ਵਿੱਚੋਂ ਅੱਜ ਬੰਦੇ ਇੱਥੇ ਹੈ, ਠੀਕ ਹੈ, ਆ ਕੁਛ ਕਿਲੋਮੀਟਰ ਤੇ ਆ, ਠੀਕ ਹੈ।
ਉਹ ਹਾਂਜੀ ਹਾਂ,
ਉਹਨਾਂ ਉਹਨਾਂ ਨੂੰ ਤਾਂ ਉਹਨਾਂ ਦਾ ਦਰਦ ਵੇਖਿਆ ਸੀ ਨਾ ਹਾਲੇ ਕੁਛ ਮਹੀਨੇ ਪਹਿਲਾਂ, ਉਹਨਾਂ ਦਾ ਤਾਂ ਇੱਥੇ ਹੋਣਾ ਬਣਦਾ ਸੀ।
ਹਾਂਜੀ ਹਾਂ।
ਸੋ ਉਹ ਵੀ ਸਮਾਜ ਪੱਖੋਂ ਵੀ ਆਪਾਂ ਕਿਤੇ, ਮੇਰਾ ਖਿਆਲ ਆਪਾਂ ਸਮਾਜ ਰਹਿ ਹੀ ਨਹੀਂ ਗਏ, ਆਪਾਂ ਭੀੜ ਬਣ ਗਏ ਆ। ਤੇ ਭੀੜ
ਫਿਰ ਇਹ ਚਰਚਾ ਬੇਲੋੜੀ ਹੈ ਜੀ ਅੱਜ ਦੀ ਜੇ ਆਪਾਂ ਕਰ ਰਹੇ ਹਾਂ ਜਿਹੜੀ।
ਆਪਾਂ ਹੁਣ ਆਪਾਂ ਜਗਾਉਣਾ ਇਹਨਾਂ ਨੂੰ, ਹਨਾ, ਆਪਾਂ ਨੂੰ ਲੜਨਾ ਤਾਂ ਪਊਗਾ ਨਾ। ਕੁਛ ਲੋਕ ਤਾਂ ਜਿਉਂਦੇ ਜਾਗਦੇ ਪਏ ਆ ਨਾ, ਆਫਟਰ ਆਲ ਕੁਛ ਲੋਕ ਦੂਰੋਂ ਵੀ ਪਹੁੰਚੇ ਇੱਥੇ ਆ ਕੇ, ਕੁਛ ਪਹੁੰਚੇ। ਤੁਸੀਂ ਵੀ ਕਿੰਨੇ ਕਿਲੋਮੀਟਰ ਤੈਅ ਕਰਕੇ ਆਉਣਾ ਹੀ ਹੋ ਹਰ ਜਗ੍ਹਾ ਤੇ, ਕੋਈ ਇੰਝ ਪ੍ਰੈਸ ਵੀ ਤਾਂ ਪਹੁੰਚਦੀ ਆ।
ਨਹੀਂ, ਜੇ ਜਗਾਉਣ ਦੀ ਗੱਲ ਕਰਦੇ ਹੋ, ਜਗਤਪੁਰੇ ਤਾਂ ਹੋਲ ਹੀ ਉਹਨਾਂ ਨਾਲ, ਉਹ ਤਾਂ ਜਾਗੇ ਹੋਏ ਆ ਜੀ, ਫਿਰ ਉਹ ਦੁਬਾਰਾ ਸੌਂ ਗਏ ਜੀ।
ਮੈਂ ਤਾਂ ਆਪ ਨਹੀਂ, ਮੇਰੇ ਹਿਸਾਬ ਨਾਲ ਤਾਂ ਬਹੁਤ ਮਾੜੀ ਗੱਲ ਆ ਕਿ ਵੀ ਪੁਆਧ ਦੇ ਪਿੰਡਾਂ ਦੇ ਵਿੱਚ ਇੰਨੇ ਕੁ ਬੰਦੇ ਹੀ ਇਕੱਠੇ ਹੋਣ, ਹਾਲਾਂਕਿ ਇਹਨਾਂ ਕੋਲੇ ਰਿਸੋਰਸਸ ਆ, ਵਸੀਲੇ ਆ ਦੂਜੇ ਇਲਾਕਿਆਂ ਨਾਲੋਂ ਵੱਧ ਕਿਤੇ, ਤੇ ਇਹ ਤਾਂ ਇਹਨਾਂ ਤਾਂ ਪਿੰਡ।
ਪੁਆਧ ਦੇ ਲੋਕ ਇਸ ਗੱਲ ਦੀ ਬਹੁਤ ਚਰਚਾ ਕਰਦੇ ਆ ਜੀ ਵੀ ਸਾਡੀ ਬੋਲੀ ਮਾਰੀ ਬੋਲੀ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤਾ, ਕਾਲ ਆ ਕੇ ਪੁਆਧ ਦੇ ਵਿੱਚ ਦਿੱਤਾ। ਸਾਡੀ ਜ਼ਿਆਦਾਤਰ ਜਿਹੜੀ ਗੁਰਬਾਣੀ ਹੈ ਜੀ ਉਹ ਪੁਆਧੀ ਹੈ ਜੀ।
ਪਰ ਜਦੋਂ ਗੱਲ ਹਿੱਤਾਂ ਦੀ ਆਉਂਦੀ ਹੈ, ਉਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ ਜੀ ਵੀ ਗਰੀਬਾਂ ਦੇ ਲਈ ਲੜਨ ਵਾਲਾ ਸੂਰਮਾ, ਤਾਂ ਫਿਰ ਉਹੀ ਲੋਕ ਕਿਉਂ ਭੁੱਲ ਗਏ ਜੀ? ਇੰਨਾ ਕੁ ਬਸ ਬੋਲੀ ਉਹ ਸਿਰਫ ਉਹ ਹੈ ਜੀ।
ਪਤਾ ਨਹੀਂ, ਮੈਨੂੰ ਤਾਂ ਤੋਂ ਅੱਜ ਇਸ ਗੱਲੋਂ ਬਹੁਤ ਨਮੋਸ਼ੀ ਆ। ਮਤਲਬ ਮੈਂ ਇਹ ਸਮਝਦਾ ਸੀ ਕਿ ਜਿਹਨੇ ਆਪਦੇ ਹੱਡਾਂ ਤੇ ਹੰਡਾਈ ਆ ਉਹ ਲੋਕ ਤਾਂ ਘੱਟੋ ਘੱਟ ਆਉਣਗੇ, ਹਨਾ। ਆਹ ਐਡੇ ਐਡੇ ਪਿੰਡ ਪਏ ਆ, ਹਨਾ, ਕੋਈ ਛੋਟੇ ਪਿੰਡ ਨਹੀਂ ਗੇ, ਬੜੇ ਵੱਡੇ ਪਿੰਡ ਆ। ਇਹਨਾਂ ਚੋਂ ਜੇ ਦਸ ਦਸ ਬੰਦੇ ਵੀ ਇੱਥੇ ਆਉਣ, ਇੱਥੇ ਹਜ਼ਾਰਾਂ ਦਾ ਇਕੱਠ ਹੋ ਜੇ ਇੱਥੇ।
ਪਰ ਸ਼ਾਇਦ ਜਗਤਪੁਰੇ ਵਾਲਿਆਂ ਨੂੰ ਸਮਝ ਆ ਗਈ ਹੋਣੀ ਹੈ ਜੀ, ਕਿਉਂਕਿ ਜਗਤਪੁਰੇ ਵਾਲੇ ਲੋਕਾਂ ਤੋਂ ਇਹ ਵੀ ਪਤਾ ਲੱਗਦਾ ਜੀ ਵੀ ਭਾਈ ਸਾਨੂੰ ਅਸੀਂ ਵਿਧਾਇਕ ਦੇ ਕੋਲ ਗਏ ਸੀ, ਉਹਨਾਂ ਨੇ ਸਾਨੂੰ ਚੰਗੀ ਤਰ੍ਹਾਂ ਸਮਝਾਤਾ, ਤੁਸੀਂ ਲੋਕ ਸਿਆਸਤ ਕਰਦੇ ਹੋ, ਵਿੱਚੇ ਅਮਿਤੋਜ ਬਾਈ, ਵਿੱਚੇ ਤੁਸੀਂ ਹੋ ਗਏ ਜੀ। ਪਿਛਲੀ ਵਾਰ ਸਿਆਸਤ ਕਰਨ ਦੇ ਲਈ ਆਪਣੀਆਂ ਰੋਟੀਆਂ ਸੇਕਣ ਦੇ ਲਈ ਆ ਗਏ ਸੀ, ਤੁਹਾਨੂੰ ਫੰਡਿੰਗ ਹੁੰਦੀ ਬਾਹਰੋਂ ਜਾਂ ਕੁਛ ਹੁੰਦਾ ਜੀ, ਹੋ ਸਕਦਾ ਉਹਨਾਂ ਨੂੰ ਉਹ ਸਮਝ ਆ ਗਈ ਹੋਵੇ ਜੀ।
ਨਹੀਂ, ਉਹ ਉਹ ਤਾਂ ਜੇ ਐਂ ਸੋਚਦੇ ਆ ਤਾਂ ਬਹੁਤ ਹੀ ਭੈੜੀ ਗੱਲ ਆ, ਕਿਉਂਕਿ ਉਹਨਾਂ ਦਾ ਮਸਲਾ ਹੱਲ ਹੋਇਆ ਸੀ, ਹਨਾ। ਉਹਨਾਂ ਜੋ ਚਾਹੁੰਦੇ ਸੀ ਉਹ ਗੱਲ ਉਦੋਂ ਨਹੀਂ ਸੁਣੀ ਗਈ ਜਦੋਂ ਉੱਥੇ ਲੋਕ ਪਹੁੰਚੇ, ਉੱਥੇ ਲੋਕਾਂ ਨੇ ਗੱਲ ਚੱਕੀ, ਹਨਾ। ਇਹ ਆ ਜੇ ਐਂ ਐਂ ਜੇ ਸਮਝਣ ਲੱਗ ਜਾਣਗੇ ਤਾਂ ਹੁਣ ਦੁੱਖ ਦੀ ਗੱਲ ਇਹ ਆ ਕਿ ਵੀ ਇਹ ਲੋਕ ਉੱਠਦੇ ਹੀ ਨਹੀਂ। ਮਤਲਬ ਮੈਂ ਤਾਂ ਸਮਝ ਨਹੀਂ ਆਉਂਦੀ ਵੀ ਕੀ ਚਾਹੁੰਦੇ ਆ ਕਿ ਜਦੋਂ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਛੇੜਨਗੇ, ਜਦੋਂ ਜਮਾਂ ਸੜਕਾਂ ਤੇ ਇਹਨਾਂ ਨਾਲ ਹੋਣ ਲੱਗ ਜੂ, ਉਦਣ ਉੱਠਣਗੇ। ਉਦਣ ਉੱਠਣ ਜੋਗੇ ਹੀ ਨਹੀਂ ਰਹਿਣੇ ਆਪਾਂ, ਉਦਣ ਆਪਣੇ ਕੋਲ ਤਾਕਤ ਹੀ ਨਹੀਂ ਰਹਿਣੀ ਇੰਨੀ ਉੱਠਣ ਨੂੰ। ਅੱਜ ਇਹ ਥਾਂ ਥਾਂ ਹੋ ਰਿਹਾ, ਇੱਕ ਸਾਲ ਪਹਿਲਾਂ ਵੀ ਇੱਥੇ ਹੋਇਆ, ਇੱਕ ਬੱਚਾ ਕਹਿੰਦੇ ਕੋਮਾ ਵਰਗੀ 'ਚ ਪਿਆ, ਦੋ ਬੱਚੇ ਆ ਹੋ ਗਏ, ਹਨਾ।
ਹੁਣ ਵੀ ਪਿਆ ਹੀ ਉਹ।
ਤੇ ਜੇ ਹਲੇ ਵੀ ਸਾਰਾ ਪਿੰਡ ਹੀ ਨਹੀਂ ਆ ਸਕਦਾ ਇੱਥੇ, ਠੀਕ ਆ, ਤਾਂ ਫਿਰ ਤਾਂ ਬਹੁਤ ਮਾੜੀ ਗੱਲ ਹੈਗੀ ਆ।
ਉਹ ਨਾ ਮਰਨੇ ਵਾ ਨਾ ਜੀਣੇ ਵਾ, ਉਹ ਉਹ ਵਿਚਾਰਾ ਪਿਆ, ਵਿਚਾਰਾ ਮੁੰਡਾ ਤਰਖਾਣਾ ਦਾ, ਉਹ ਵੀ ਇਹੀ ਆ।
ਤੇ
ਤੁਹਾਡਾ ਕੌਣ ਸੀ ਜੀ ਬੱਚੇ ਜਿਹੜਾ ਜਿਹਦੀ ਡੈਥ, ਤੁਹਾਡਾ ਵੀ ਕੋਈ ਰਿਸ਼ਤੇਦਾਰ ਰਿਸ਼ਤੇਦਾਰੀ ਚੋਂ ਸੀ ਬੱਚੇ?
ਕਿਹੜਾ? ਇਹ ਸਾਡੇ ਪਿੰਡ ਦਾ ਹੀ ਮੁੰਡਾ।
ਪਿੰਡ ਦਾ?
ਹਾਂਜੀ ਹਾਂਜੀ,
ਤੁਸੀਂ ਪਿੰਡ ਵਾਸੀ ਜਾਂ ਕੋਈ ਪੰਚਾਇਤ ਮੈਂ?
ਹਾਂ ਪਿੰਡ ਵਾਸੀ ਹੈ ਜੀ ਅਸੀਂ। ਹਾਂਜੀ ਹਾਂਜੀ, ਪਿੰਡ ਵਾਸੀ ਹੈ।
ਅੱਛਾ ਜੀ, ਤਾਂ ਇਹ ਕਿਵੇਂ ਵੇਖਦੇ ਹੋ ਜਿਹੜੀ ਇਹ ਘਟਨਾ ਹੋਈ? ਪਰ ਹੁਣ ਅੱਜ ਜੇ ਆਪਣੇ ਤੇ ਆਈ ਹੈ ਜੀ, ਆਪਾਂ ਸੜਕ ਤੇ ਬੈਠੇ ਹਾਂ ਜੀ, ਜਦੋਂ ਜਗਤਪੁਰੇ ਦਾ ਮਸਲਾ ਸੀ ਤੁਹਾਡਾ ਪਿੰਡ ਵੀ ਨਹੀਂ ਬੋੜਿਆ ਸੀ ਜੀ, ਕਿਤੇ ਉਹੀ ਉਹਦੇ ਕਰਕੇ ਨਹੀਂ ਵੀ ਸਾਡੇ ਮਗਰ ਨਹੀਂ ਕੋਈ ਲੱਗਿਆ, ਅਸੀਂ ਨਹੀਂ।
ਹਾਂਜੀ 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 ਹਾਂਜੀ, ਹਾਂ ਨਹੀਂ, ਹਾਂਜੀ ਹਾਂਜੀ,
ਇਹ ਇੱਕ ਬਿਰਤੀ ਹੈ ਜੀ, ਇੱਕ ਜਾਂ ਤਾਂ ਹੁੰਦੀ ਹੈ ਜੀ ਵੀ ਅਸੀਂ ਕੀ ਲੈਣਾ, ਜਾਂ ਜਿਹਦੇ ਨਾਲ ਬਰਾੜ ਸਾਹਿਬ ਹੋਲੀ ਉਹ ਕਹਿੰਦਾ ਸਾਡੇ ਨਾਲ ਨਹੀਂ ਸੀ ਖੜੇ, ਅਸੀਂ ਕੀ ਲੈਣਾ।
ਹਾਂ ਹੋਲੀ ਅਸੀਂ ਕਹਿੰਦੇ
ਨਹੀਂ, ਜੇ ਐਂ ਸੋਚਦੇ ਤਾਂ ਬਹੁਤ ਬਹੁਤ ਹੀ ਮੰਦਭਾਗਾ, ਫੇਰ ਨਹੀਂ ਮਸਲਾ ਹੱਲ ਹੋ ਸਕਦਾ। ਦੇਖੋ, ਮਸਲਾ ਹੱਲ ਉਦੋਂ ਹੋਊਗਾ ਜਦੋਂ ਆਪਾਂ ਇਕੱਠੇ ਹੋਵਾਂਗੇ, ਇਕੱਠੇ ਜੂਝਾਂਗੇ।
ਇਹ ਨਹੀਂ।
ਇਹ ਨਹੀਂ ਹੋਊਗਾ ਪੰਜਾਬੀ ਪੰਜਾਬੀ ਨਾਲ ਖੜੂਗਾ, ਉੱਥੇ ਜਾਤ ਪਾਤ ਧਰਮ ਸਭ ਕੁਝ ਛੱਡ ਕੇ। ਆ ਕੋਠੀਆਂ 'ਚ ਵੀ ਬੈਠੇ ਆ ਨਾ ਨਾਲ ਅਠਾਹਠ ਸੈਕਟਰ 'ਚ, ਆ ਕੋਠੀਆਂ 'ਚ ਵੀ ਬੈਠੇ ਆ, ਇੱਧਰ ਵੀ ਬੈਠੇ ਆ, ਹੈਂ, ਇਹਨਾਂ 'ਚ ਕੋਈ ਆਇਆ? ਕਿਸੇ ਨੇ ਆ ਕੇ ਆਖਿਆ ਕਿ ਭਾਈ ਮਾੜੀ ਹੋ ਗਈ ਹੈ?
ਉਹ ਕਹਿੰਦੇ ਜੀ ਅਸੀਂ ਤਾਂ ਬਠਿੰਡੇ ਤੋਂ ਆ ਕੇ ਰਹਿ ਰਹੇ ਹਾਂ, ਇਹ ਤਾਂ ਇਹਨਾਂ ਦਾ ਮਸਲਾ ਆਪਣਾ ਇੱਥੋਂ ਦੇ।
ਮੈਂ ਕਹਿੰਦਾ ਕਿਤੋਂ ਵੀ ਰਹਿ ਰਹੇ ਆ, ਜੇ ਕਿਰਚ ਦੋ ਕਿਲੋਮੀਟਰ ਇੱਧਰ ਵੱਜ ਸਕਦੀ ਸੀ, ਕਿਰਚ ਇਹਨਾਂ ਦੇ ਜਵਾਕ ਨੂੰ ਵੀ ਵੱਜ ਸਕਦੀ ਆ। ਉਹੀ ਸਾਈਕਲ ਵਾਲੀ ਲੜਾਈ ਇੱਥੇ ਵੀ ਹੋ ਸਕਦੀ ਹੈ ਬੱਚੇ ਤੇ, ਠੀਕ ਹੈ ਨਾ। ਇਹ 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 ਨਹੀਂ ਕਿ ਵੀ ਇਹ ਕੋਠੀਆਂ ਸੁਰਖਰੂ ਹੋ ਜਾਣਗੀਆਂ, ਇਹ ਤਾਂ ਸਗੋਂ ਪਹਿਲਾਂ ਟਾਰਗੇਟ ਤੇ ਆਉਣਗੀਆਂ, ਠੀਕ ਹੈ। ਇਹ ਤਾਂ ਸੇਫ ਹੀ ਨਹੀਂ ਬਿਲਕੁਲ। ਇਹਨਾਂ ਨੂੰ ਉੱਠ ਕੇ ਆਉਣਾ ਚਾਹੀਦਾ ਕਿ ਭਾਈ ਤੁਹਾਡਾ ਕੀ ਮਸਲਾ ਹੈ, ਕੀ ਚੱਕਰ ਆ। ਕਾਰਾਂ ਤੋਂ ਆਏ ਇੱਧਰ ਉੱਧਰ ਲੰਘ ਰਹੇ, ਕਿੰਨੇ ਲੋਕਾਂ ਕੋਲੇ ਇੱਥੇ ਟਾਈਮ ਹੈਗਾ। ਕੱਲ੍ਹ ਨੂੰ ਇਹ ਇਹ ਗੁਰਦੁਆਰਿਆਂ ਦੇ ਵਿੱਚ ਇਕੱਠੇ ਹੋਣਗੇ, ਹਨਾ, ਗੁਰੂ ਘਰ ਜਾਣਗੇ ਹੀ ਨਾ ਕੱਲ੍ਹ ਨੂੰ, ਉੱਥੇ ਵੀ ਜਾਣਗੇ। ਉੱਥੇ ਜੇ ਜਾ ਸਕਦੇ ਆ ਅੱਧਾ ਅੱਧਾ ਘੰਟਾ ਇੱਥੇ ਲਾ ਜਾਣ, ਪੰਦਰਾਂ ਪੰਦਰਾਂ ਮਿੰਟ ਵੀ ਵਾਰੀ ਨਾਲ ਲਾਉਣ, ਇੱਥੇ ਤਾਂ ਇਕੱਠ ਨਾ ਸੰਭਾਲਿਆ ਜਾਵੇ ਆਪਾਂ ਨੂੰ। ਇਹ ਸੜਕ ਤੇ ਤਾਂ ਵੈਸੇ ਹੀ ਇਕੱਠ ਇੰਨਾ ਹੁੰਦਾ, ਜੇ ਹੁਣ ਲੋਕ ਦਸ ਦਸ ਮਿੰਟ ਆਉਣ। ਇੱਥੇ ਬੀਬੀ ਆਈ ਵੀ ਆ, ਉਹ ਸਵੇਰ ਦੀ ਉਹ ਜਾ ਰਹੀ ਸੀ, ਹਨਾ, ਉਹ ਇੱਥੇ ਠਹਿਰ ਗਈ ਜਦੋਂ ਅਸੀਂ ਢਾਈ ਤਿੰਨ ਵਜੇ ਆਏ ਹਾਂ ਉਦੋਂ ਦੇ, ਹਨਾ। ਤੇ ਉਹ ਉਦੋਂ ਦੇ ਇੱਥੇ ਹੀ ਹੈਗੇ ਆ। ਸੋ ਬੰਦੇ ਬੰਦੇ 'ਚ ਫਰਕ ਆ, ਪਰ ਇੰਨੇ ਘੱਟ ਆਪਾਂ ਹੋਈਏ, ਇੰਨੀ ਆਏ ਹੋਈ ਬਾਹਰ ਵਾਲਿਆਂ ਨੇ ਆ ਕੇ ਇਹਨੂੰ ਮੋਰਚੇ ਨੂੰ ਸੰਭਾਲਣਾ ਹੈ ਨਾ, ਤਾਂ ਇਹ ਤਾਂ ਬਹੁਤ ਦੁੱਖ ਦੀ ਗੱਲ।
ਫਿਰ ਇਹ ਲੋਕ ਸੂਝਵਾਨ ਲੀਡਰਾਂ ਨੂੰ ਕਿਵੇਂ ਚੁਣ ਲੈਣਗੇ ਜੀ? ਕੀ ਕਿਵੇਂ ਆਸ ਰੱਖ ਸਕਦੇ ਆ ਵੀ ਭਾਈ ਸਾਡਾ ਜਿਹੜਾ ਪੋਲੀਟੀਕਲ ਸਟਰਕਚਰ ਆ ਜਾਂ ਪੋਲੀਟੀਕਲ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਚੰਗੀ ਆਊਗੀ, ਗਾਹਾਂ ਨੂੰ ਲੀਡਰ ਚੰਗੇ ਚੁਣੇ ਜਾਣਗੇ?
ਨਹੀਂ, ਜੇ ਇੰਜੇ ਲੋਕ ਰਹਿਣਗੇ ਤਾਂ ਸੂਝਵਾਨ ਨੂੰ ਕਦੀ ਨਹੀਂ ਚੁਣ ਸਕਦੇ। ਤੇ ਦੁੱਖ ਦੀ ਗੱਲ ਇਹ ਆ ਕਿ ਵੋਟਾਂ ਉਹਨਾਂ ਦੀਆਂ ਬਣ ਰਹੀਆਂ ਜਿਹੜੇ ਇਕੱਠੇ ਹੋ ਜਾਂਦੇ ਆ, ਹਨਾ, ਇਕੱਠੇ ਤਾਂ ਹੁੰਦੇ ਹੀ ਆ ਨਾ ਉਹ, ਹਨਾ, ਉਹਨਾਂ ਦੀਆਂ ਵੋਟਾਂ ਬਣਨਗੀਆਂ, ਲੀਡਰ ਵੀ ਉੱਦਾਂ, ਝੁਕਾਅ ਵੀ ਉੱਧਰ ਹੋ ਜਾਊਗਾ। ਤੇ ਇਹ ਤਾਂ ਆਪਣੀ ਕਮਜ਼ੋਰੀ ਹੈ। ਜੇ ਇਸੇ ਹਿਸਾਬ ਨਾਲ ਚੱਲਦੇ ਰਹੇ ਤਾਂ ਆਪਣੇ ਦਿਨ ਬਾਹਲੇ ਹੈ ਨਹੀਂ ਇਸ ਧਰਤੀ ਤੇ। ਆਪਾਂ ਇਹ ਮਿੱਥ ਲਓ ਕਿ ਫੇਰ ਪੁਆਧ ਜਿਹੜਾ ਗੁਰੂਆਂ ਨੇ ਜਿਹਨੂੰ ਬਖਸ਼ਿਸ਼ ਕੀਤੀ, ਜਿਹਦੇ ਕਰਕੇ ਤੁਸੀਂ ਇੰਨੇ ਅੱਜ ਮਤਲਬ ਮਾਂ, ਹਾਂ, ਤੁਹਾਡੇ ਜ਼ਮੀਨਾਂ ਤੁਹਾਡੇ ਕੋਲ ਹੈ, ਜਾਇਦਾਦਾਂ ਕੀ ਨਹੀਂ ਦੇਤਾ ਤੁਹਾਨੂੰ ਗੁਰੂ ਨੇ, ਹੋਰ ਕੀ ਦੇ ਦੇ, ਹਨਾ। ਤੇ ਉਹ ਸਾਰਾ ਕੁਝ ਹੁੰਦੇ ਹੋਏ ਤੁਸੀਂ ਯਾਰ ਬਾਂਹ ਨਹੀਂ ਫੜਦੇ ਇੱਕ ਦੂਜੇ, ਉਲਟਾ ਤੁਸੀਂ ਕਾਰਨ ਬਣੇ ਹੋਏ ਹੋ ਆ ਇਹਨਾਂ ਦਾ ਕਿ ਕੁਆਟਰ ਬਣਾਤੇ, ਇਹ ਬਣਾਤਾ, ਉਹ ਬਣਾਤਾ, ਤਾਂ ਹੀ ਤਾਂ ਉਹ ਉੱਥੇ ਹੈਗੇ ਆ ਨਾ, ਸਾਰਾ ਕੁਝ ਸਿਸਟਮ ਤਾਂ ਤਾਂ ਹੀ ਬਣਿਆ ਨਾ ਇਹ। ਫਿਰ ਵੱਡੀ ਗੱਲ ਹੈ ਕਿ ਜੇ ਤੁਸੀਂ ਇਹ ਕਰਤਾ ਹੈ ਤਾਂ ਤੁਸੀਂ ਘੱਟੋ ਘੱਟ ਇਲਾਕੇ ਦੀ ਲੋਕਲ ਲੀਡਰਸ਼ਿਪ ਇਹ ਤਾਂ ਫੋਰਸ ਕਰੇ ਨਾ ਵੀ ਇਹਨਾਂ ਦੀ ਕੋਈ ਚੈਕਿੰਗ ਹੋਵੇ, ਕੁਝ ਹੋਵੇ। ਅੱਜ ਉਹ ਪਰਿਵਾਰ ਭੱਜ ਗਿਆ, ਹੋਊਗਾ ਕਿ ਇੱਥੋਂ ਉੱਠੂਗਾ ਉਹ ਲੁਧਿਆਣੇ ਜਾ ਕੇ ਬਹਿ ਜਾਊਗਾ, ਉਸੇ ਪੰਜਾਬ 'ਚ ਹੀ ਬੈਠਾ ਹੋਊਗਾ, ਕਿਸੇ ਨੇ ਪਛਾਣਨਾ ਨਹੀਂ, ਉੱਥੋਂ ਵਾਲੇ ਨੇ ਉੱਥੋਂ ਦੇ ਆਧਾਰ ਕਾਰਡ ਉਹਦੇ ਬਣਾ ਦੇਣੇ, ਉੱਥੋਂ ਦੇ ਉਹਦਾ ਵੋਟਰ ਕਾਰਡ ਬਣ ਜੂ, ਉਹਦਾ ਕੀ ਗਿਆ? ਕੁਝ ਵੀ ਨਹੀਂ ਗਿਆ, ਆ ਬੱਚਾ ਖਤਮ ਹੋ ਗਿਆ।
ਫਿਰ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਤੌਰ ਤੇ ਦੇਖੀਏ ਜੀ ਵੀ ਭਾਈ ਇੱਥੇ ਤਾਂ ਕਤਲ ਕੁਤਲ ਹੋਣੇ ਨੇ, ਤੁਹਾਡੇ ਮਗਰ ਕਿਸੇ ਨੇ ਨਹੀਂ ਖੜਨਾ ਹੈ।
ਬਾਈ ਜੇ ਆਪਾਂ ਨਾ ਸੰਭਲੇ, ਜੇ ਆਪਾਂ ਨਾ ਇਕੱਠੇ ਹੋਏ, ਹੈਂ, ਜੇ ਆਪਾਂ ਇਹ ਗੱਲ ਨੂੰ ਜਾਗੇ ਹੀ ਨਾ, ਜੇ ਆਈਂ ਮਰੇ ਪਏ ਰਹੇ, ਤਾਂ ਇਹ ਸਮਝ ਲਓ ਕਿ ਵੀ ਆਪਣੇ ਵਾਸਤੇ ਸਮਾਂ ਮਾੜਾ ਹੀ ਮਾੜਾ, ਠੀਕ ਹੈ ਨਾ।
ਮਾੜਾ ਹੀ ਮਾੜਾ ਜੀ।
ਆਏਂ ਨਹੀਂ ਆਪਾਂ ਚੱਲ ਸਕਦੇ ਜਿਸ ਤਰੀਕੇ ਨਾਲ ਚੱਲ ਰਹੇ ਹਾਂ। ਮਤਲਬ ਮੈਨੂੰ ਇਸ ਗੱਲ ਦੀ ਨਮੋਸ਼ੀ ਮੇਰਾ ਖਿਆਲ ਪਹਿਲੀ ਵਾਰੀ ਹੋ ਰਹੀ ਹੈ ਇਹ, ਜਦੋਂ ਮੈਂ ਸੋਚਦਾ ਕਿ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਕਿਉਂ ਨਹੀਂ ਆ ਰਹੇ, ਦੂਰੋਂ ਆ ਕੇ ਲੋਕਾਂ ਨੂੰ ਕਿਉਂ ਬਹਿਣਾ ਪੈ ਰਿਹਾ, ਆਪਾਂ ਨੂੰ ਇਹ ਕਾਲ ਕਿਉਂ ਦੇਣੀ ਪੈ ਰਹੀ ਹੈ ਵੀ ਪੰਜਾਬ ਚੋਂ ਆਓ ਲੋਕ ਇੱਥੇ, ਹਨਾ। ਇਹ ਮਤਲਬ ਇੱਥੇ ਕੋਈ ਆਪਾਂ ਆਪਦੀ ਗਿਣਤੀ ਘੱਟ ਆ ਆਪਣੀ। ਮੋਹਾਲੀ ਤਾਂ ਸ਼ਹਿਰ ਹੀ ਪੰਜਾਬੀਆਂ ਦਾ, ਇੱਥੇ ਤਾਂ ਗੜ੍ਹ ਹੁੰਦਾ ਸੀ ਕਿਤੇ ਸਮਾਂ ਸੀ, ਦੱਸਣਗੇ ਬਾਈ ਹੈ ਕਿ ਵੀ ਇੱਥੇ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦਾ ਹੁੰਦਾ ਸੀ ਬਾਹਰ ਦਾ ਬੰਦਾ, ਤੇ ਅੱਜ ਤੁਸੀਂ ਇੱਥੇ ਆਏ ਚੌਂਕ 'ਚ ਬੈਠੇ ਹੋ, ਤੁਹਾਡੀ ਕੋਈ ਸੁਣ ਨਹੀਂ ਰਿਹਾ, ਨਾ ਪੁਲਿਸ ਸੁਣ ਰਹੀ ਹੈ, ਨਾ ਤੁਹਾਡਾ ਐਮ ਐਲ ਏ ਆ ਰਿਹਾ, ਨਾ ਐਮ ਪੀ ਆ ਰਿਹਾ, ਨਾ ਤੁਸੀਂ ਆਪ ਆ ਰਹੇ ਹੋ, ਠੀਕ ਆ। ਆ ਕਿੰਨੇ ਕੁ ਬੰਦੇ ਇਕੱਠੇ ਹੋਏ ਆ ਲੋਕਲ ਇੱਥੇ? ਪਿੰਡ ਦੇ ਵੀ ਮੇਰਾ ਖਿਆਲ ਬਹੁਤ ਘੱਟ ਆ ਤੁਹਾਡੇ, ਬਹੁਤ ਘੱਟ ਆ ਉਸ ਪਿੰਡ ਜਿਹੜੇ ਪਿੰਡ ਦਾ। ਇਹ ਤਾਂ ਪਿੰਡ ਨਾਲ ਐਦੂ ਸ਼ਰਮਸਾਰ ਗੱਲ ਕੀ ਹੋ ਸਕਦੀ ਕਿਸੇ ਪਿੰਡ ਵਾਸਤੇ ਕਿ ਬਾਹਰ ਦਾ ਬੰਦਾ ਆ ਕੇ ਲੋਕਲ ਬੱਚੇ ਨੂੰ ਕੁਛ ਕਰ ਜੇ ਤੇ ਵੀ ਪਿੰਡ ਵਾਲੇ ਨਾ ਇਕੱਠੇ ਹੋਣ।
ਸਾਡੀ ਕੌਮ ਨੂੰ ਗੁਰੂ ਸਾਹਿਬ ਨੇ ਇੰਨਾ ਵੱਡਾ ਇਤਿਹਾਸ ਦਿੱਤਾ ਜੀ, ਅਸੀਂ ਦੇਖਿਆ ਵੀ ਵੀ ਕਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਭਾਈ ਤੁਸੀਂ ਮਜ਼ਲੂਮਾਂ ਦੀ ਵੀ ਰੱਖਿਆ ਕਰਨੀ, ਪਰ ਇਹ ਸਮਝ ਨਹੀਂ ਰਹੇ। ਪਰ ਜਦੋਂ ਆਪਾਂ ਦੇਖੀਏ ਤਾਮਿਲ ਵੱਲ, ਕਰਨਾਟਕ ਵੱਲ ਜੀ, ਉਹ ਇੱਕ ਪਿੰਡ ਆਵਾਜ਼ ਦਿੰਦਾ, ਪਿੰਡ ਤਾਂ ਛੱਡੋ ਜੀ, ਪੂਰਾ ਰਾਜ ਇਕੱਠੇ ਹੋ ਜਾਂਦੇ ਜੀ। ਉਹਦਾ ਕਾਰਨ ਫਰਕ ਦਾ ਵਿਰਸਾ ਸਾਡੇ ਕੋਲ ਆ ਅਮੀਰ।
ਵੇਖੋ ਜੋ ਜੋ ਅੱਜ ਹਾਲਾਤ ਆ ਨਾ, ਆਪਾਂ ਮਜਲੂਮ ਦੀ ਤਾਂ ਕੀ ਰੱਖਿਆ ਕਰਾਂਗੇ, ਆਪਾਂ ਆਪਦਿਆਂ ਦੀ ਕਰ ਲਈਏ ਬਹੁਤ ਆ।
ਠੀਕ ਹੈ, ਇਹ ਹਾਲਾਤ ਜੇ ਆਏ ਰਹੇ ਤਾਂ ਮਤਲਬ ਮੈਂ ਕਿਤੇ ਤੁਹਾਨੂੰ ਲੱਗੂਗਾ ਕਿ ਵੀ ਮੈਂ ਬਹੁਤ ਨਮੋਸ਼ੀ 'ਚ ਗੱਲ ਕਰ ਰਿਹਾ, ਚੜ੍ਹਦੀ ਕਲਾ 'ਚ ਨਹੀਂ ਕਰ ਰਿਹਾ, ਪਰ ਮੈਂ ਇੱਥੇ ਢਾਈ ਤਿੰਨ ਵਜੇ ਦਾ ਇਹ ਹਾਲਤ ਵੇਖੀ ਆ ਕਿ ਵੀ ਦੋ ਆਉਂਦੇ ਆ, ਚਾਰ ਖਿਸਕ ਜਾਂਦੇ ਆ। ਹੈ, ਇਹ ਤਾਂ ਕੋਈ ਹੱਲ ਨਹੀਂ। ਲੀਡਰ ਜੇ ਕੋਈ ਆਉਂਦਾ ਆਪੋਜੀਸ਼ਨ ਵਾਲਾ, ਦੋ ਕਾ ਦੀਆਂ ਫੋਟੋਆਂ ਖਿਚਾਉਂਦਾ, ਇੱਧਰੋਂ ਖੜਾ ਹੋ ਕੇ ਸੈਲਫੀ ਪਾ ਲੈਂਦਾ, ਉਧਰੋਂ ਲੈਕਚਰ ਦੇ ਲੈਂਦਾ ਤੇ ਟੱਪ ਜਾਂਦਾ। ਇਹਨਾਂ ਨੇ ਵੇਖਿਆ ਹੁਣ ਸਵੇਰ ਦਾ, ਹੁਣ ਆ ਬੀਜੇਪੀ ਵਾਲੇ ਕੋਈ ਹੋ ਕੇ ਗਿਆ, ਸਵੇਰੇ ਅਕਾਲੀਆਂ ਦਾ ਯੂਥ ਵਾਲਾ ਆਇਆ ਸੀ, ਉਹਨੇ ਚਾਰ ਪੰਜ ਇੱਥੋਂ ਰੀਲਾਂ ਬਣਾਈਆਂ ਤੇ ਟੱਪ ਗਿਆ। ਠੀਕ ਹੈ, ਇਹ ਹਾਲ ਇਹਨਾਂ ਦਾ ਹੈਗਾ। ਤੇ ਇਹ ਤਾਂ ਮੇਰੇ ਖਿਆਲ ਜੇ ਐਂ ਕੰਮ ਚੱਲਦਾ ਰਿਹਾ, ਐਂ ਮੋਬਿਲਾਈਜੇਸ਼ਨ
ਪੋਲਿਟਿਕਸ ਬੰਦੇ ਇਹ ਤਾਂ ਜੀ ਆਪਣੀ ਆਪਣੇ ਨੰਬਰ ਬਣਾ ਕੇ ਨਿਕਲ ਜਾਂਦੇ ਪੋਲਿਟਿਕਸ ਵਾਲੇ ਬੰਦੇ। ਇਹਨਾਂ ਨੂੰ ਤਾਂ ਕੋਈ ਇਸ ਗੱਲ ਦਾ ਕੋਈ ਚੱਕਰ ਹੀ ਨਹੀਂ, ਇਹਨਾਂ ਨੇ ਆਪਣੇ ਆਪਣੇ ਉਹ ਬਣਾਉਣੇ ਆ, ਨੰਬਰ ਬਣਾ ਲੈਣੇ ਬਸ।
ਇਹ ਰਾਜਾਂ ਦਾ ਡਿਫਰੈਂਸ ਕਿਵੇਂ ਹੋਇਆ ਜੀ? ਤਾਮਿਲ ਦੇ ਜਿਵੇਂ ਲੋਕਾਂ ਦੀ ਗੱਲ ਕੀਤੀ ਵੀ ਉਹ ਇਕੱਠੇ ਹੋ ਜਾਂਦੇ ਆਪਣੇ, ਉਹਨਾਂ ਨੂੰ ਕੋਈ ਅਲੱਗ ਤੋਂ ਸਿੱਖਿਆ ਦਿੱਤੀ ਜਾਂਦੀ ਆ, ਉਹਨਾਂ ਦੀ ਪਾਲਿਸੀ ਕੀ ਹੈ ਜੀ? ਉਹਨਾਂ ਦੇ ਲੀਡਰ ਸੂਝਵਾਨ ਨੇ, ਚੰਗੇ ਨੇ?
ਨਹੀਂ, ਮੇਰਾ ਖਿਆਲ ਤਾਂ ਇਹ ਹੈ ਕਿ ਆਪਾਂ ਹੀ ਆਪਦੇ ਗੁਰੂ ਦੀ ਸਿੱਖਿਆ ਤੋਂ, ਆਪਦੇ ਪੇਂਡੂ ਸਮਾਜ ਚੋਂ ਜਿਸ ਤਰ੍ਹਾਂ ਦੇ ਸੀ ਉਹ ਟੁੱਟ ਗਏ ਹਨਾ। ਆਪਾਂ ਉਸ ਥਾਂ ਉਹ ਜਿਹੇ ਸੀਗੇ ਜਿੱਥੇ ਕਿ ਇੱਕ ਨੂੰ ਸੱਟ ਵੱਜਦੀ ਸੀ, ਸਾਰੇ ਇਕੱਠੇ ਹੁੰਦੇ ਸੀਗੇ। ਉਹ ਸਮਾਂ ਵੀ ਸੀ ਜਦੋਂ ਆਪਾਂ ਜੇ ਲੱਖ ਵੈਰ ਵਿਰੋਧ ਹੋਣੇ, ਪਰ ਜਦੋਂ ਹਮਲਾਵਰ ਆ ਜਾਣਾ ਕੋਈ ਤਾਂ ਆਪਾਂ ਇਕੱਠੇ ਹੋ ਜਾਂਦੇ ਸੀ। ਅੱਜ ਇਹ ਹਮਲਾਵਰ ਹੀ ਆ ਨਾ, ਹੋਰ ਹਮਲਾ ਕਿਹਨੂੰ ਕਹਿੰਦੇ ਆਪਾਂ? ਹਮਲਾ ਆਹੀ ਹੁੰਦਾ ਨਾ ਕਿ ਦੂਜਾ ਆ ਕੇ ਤੁਹਾਡੇ ਵਸੀਲਿਆਂ ਤੇ ਕਾਬਜ ਹੋ ਜੇ, ਤੁਹਾਨੂੰ ਮਾਰਨ ਲੱਗ ਜੇ। ਇਹ ਹਮਲਾ, ਇਹਨੂੰ ਹੀ ਹਮਲਾ ਕਿਹਾ ਜਾਂਦਾ। ਤੇ ਹਮਲਾ ਹੋ ਗਿਆ, ਤੇ ਹਮਲਾ ਵੀ ਹੋ ਗਿਆ ਤੇ ਤੁਹਾਡੀ ਇੱਛਾ ਸ਼ਕਤੀ ਉਸ ਨਾਲ ਲੜਨ ਦੀ ਤੋੜਤੀ। ਇਹ ਪਹਿਲੀ ਵਾਰ ਮੇਰਾ ਖਿਆਲ ਪੰਜਾਬ 'ਚ ਹੋਇਆ ਹੋਊਗਾ ਇਹ ਕਿ ਤੁਹਾਡੀ ਇੱਛਾ ਸ਼ਕਤੀ ਹੈ ਨਹੀਂ ਉਸ ਹਮਲੇ ਨਾਲ ਲੜਨ।
ਜੇ ਕੋਈ ਇਹੀ ਘਟਨਾ ਜੀ ਕਿਸੇ ਮੁੱਦੇ ਦੇ ਉੱਤੇ ਲੜਨ ਵਾਲੇ ਬੰਦੇ ਦੇ ਨਾਲ ਹੋ ਜਾਂਦੀ ਤਾਂ ਵੀ ਇਕੱਠੇ ਨਹੀਂ ਸੀ ਹੋਣੇ, ਪਰ ਜੇ ਧੀਆਂ ਭੈਣਾਂ ਦੇ ਲਈ ਲੱਚਰ ਗਾਉਣ ਵਾਲੇ ਗਾਇਕ ਲਈ ਹੋ ਜਾਂਦੀ, ਇੱਥੇ ਜੀ ਮੈਂ ਕਹਿੰਦਾ ਬਹੁਤ ਭੀੜੇ ਭੀੜ ਲੱਗੀ ਹੋਣੀ ਸੀ ਜੀ।
ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਜੀ ਕਿ ਇੱਥੇ ਇੱਥੇ ਦੋ ਚਾਰ ਸਾਲ ਪਹਿਲਾਂ ਇੱਕ ਟ੍ਰਿਬਿਊਨ ਦੇ ਐਡੀਟਰ ਨੂੰ ਆਈ ਕਤਲ ਕੀਤਾ ਗਿਆ ਹਨਾ, ਤੇ ਉਹ ਉਹਨਾਂ ਨੇ ਉਦੋਂ ਜਦੋਂ ਬਹੁਤ ਪ੍ਰੈਸ਼ਰ ਪ੍ਰੂਸ਼ਰ ਬਣਿਆ ਤਾਂ ਦੋ ਉਹਨਾਂ ਨੇ ਕਿ ਇੱਕ ਪੂਰਬੀਆ ਫੜ ਕੇ ਉਹਦਾ ਚਾਰਜ ਕਰਤਾ। ਡੇਢ ਸਾਲ ਬਾਅਦ ਉਹ ਪਰੋਲ ਤੇ ਬਾਹਰ ਆਇਆ, ਉਹ ਭੱਜ ਗਿਆ। ਕਹਿੰਦੇ ਜੀ ਹੁਣ ਪਤਾ ਹੀ ਨਹੀਂ ਸਾਨੂੰ ਕਿੱਥੋਂ ਦਾ। ਤੁਸੀਂ ਸੋਚੋ ਇਹ ਹਾਲਾਤ, ਇਹ ਕੀ ਸਰਕਾਰਾਂ ਹੈ, ਕੀ ਇਹ ਪੁਲਿਸ ਆ ਜਿਹੜੀ ਸਾਨੂੰ ਪ੍ਰੋਟੈਕਟ ਕਰ ਲੂ? ਅੱਜ ਤੁਹਾਨੂੰ ਇੱਕ ਥਾਂ ਕਿਰਚਾਂ ਮਿਲੀਆਂ ਬੱਚਿਆਂ ਦੀ ਜੇਬਾਂ 'ਚ, ਫਿਰ ਤੁਹਾਡੀ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਕਿੱਥੇ ਸੀਗਾ ਕਿ ਬੱਚੇ ਕਿਰਚਾਂ ਕਿਵੇਂ ਲੈ ਕੇ ਘੁੰਮ ਰਹੇ ਆ? ਠੀਕ ਆ, ਜੇ ਸਿੱਖਾਂ ਦੇ ਮੁੰਡੇ ਕੋਲੇ ਹਲੇ ਚੀਜ਼ ਵੀ ਨਹੀਂ ਹੁੰਦੀ ਕੋਈ ਹਨਾ, ਉਹਦਾ ਉਮਰ ਕੈਦਾਂ ਕਰ ਦਿੰਦੇ ਆ।
ਕਿਤਾਬਾਂ ਬਦਲੇ ਹੀ ਉਮਰ ਕੈਦ ਕਰ ਦਿੰਦੇ ਆ ਜੀ,
ਕਿਸੇ ਨੂੰ ਦਿਬੜੂਗੜ੍ਹ ਸਿੱਟਿਆ ਹੋਇਆ, ਪੰਜਾਹ ਮੁੰਡੇ ਆਪਣੇ ਅੰਦਰ ਹੈਗੇ ਆ ਜਿਨ੍ਹਾਂ ਨੇ ਕੁਝ ਵੀ ਨਹੀਂ, ਮੇਰਾ ਖਿਆਲ ਉਹਨਾਂ ਕੋਲ ਡੰਡਾ ਵੀ ਨਹੀਂ ਹੋਣਾ ਕਈਆਂ ਕੋਲੇ ਤਾਂ ਵਿੱਚੋਂ ਪੰਜਾਹ ਵਾਲਿਆਂ ਚੋਂ ਤਾਂ ਨਾ। ਜੇ ਗੁਰੂ ਦੀ ਕਿਰਪਾਨ ਹੋਊਗੀ ਜਾਂ ਸ੍ਰੀ ਸਾਹਿਬ ਹੋਊਗਾ ਤਾਂ ਉਹਦੇ ਨਾਲ ਉਹ ਕਤਲ ਨਹੀਂ ਕਰਦਾ ਫਿਰਦਾ, ਕਿਰਚਾ ਨਹੀਂ ਮਾਰਦਾ ਫਿਰਦਾ ਕਿਸੇ ਨੂੰ। ਤੇ ਉਹਦੇ ਤੇ ਇੰਨੇ ਇੰਨੇ ਵੱਡੇ ਵੱਡੇ ਕੇਸ ਬਣਾ ਕੇ ਆਪਾਂ ਅੰਦਰ ਕੀਤੇ ਵੀ ਆ। ਪੰਜਾਹ ਸੱਠ ਮੁੰਡੇ ਆਪਣੇ ਨੌਜਵਾਨ ਹਲੇ ਵੀ ਅੰਦਰ ਆ। ਕਿੰਨਿਆਂ ਤੇ ਸੱਤ ਇਕਵੰਜਾ ਪਾਤੀ, ਕਿੰਨੇ ਦੇ ਕਰੀਅਰ ਬਰਬਾਦ ਤੇ ਕਿੰਨਿਆਂ ਨੂੰ ਡਰਾਤਾ। ਠੀਕ ਆ, ਤੇ ਇਹ ਕੀ ਹੁਣ ਅੱਜ ਕਲੋਨੀਆਂ ਦੀ ਕੀ ਚੈਕਿੰਗ ਨਹੀਂ ਸ਼ੁਰੂ ਹੋਣੀ ਚਾਹੀਦੀ ਸੀ ਪਹਿਲਾਂ ਕਿ ਬਈ ਸਾਰਿਆਂ ਦੀ ਘੇਰਾ ਪਾਓ ਤੇ ਚੈਕਿੰਗ ਕਰੋ ਕਿ ਇਹਨਾਂ ਕੋਲ ਕੀ ਹਥਿਆਰ ਆ ਕੀ ਨਹੀਂ ਗਾ। ਲੁੱਟਾਂ ਖੋਹਾਂ ਆਮ ਹੁੰਦੀਆਂ, ਇਹ ਤਾਂ ਰਿਪੋਰਟਡ ਇਨਸੀਡੈਂਟ ਹੈ ਕਿਉਂਕਿ ਇੱਥੇ ਕਤਲ ਹੋ ਗਿਆ, ਇੱਕ ਬਾਡੀ ਬਣ ਗਈ, ਹੈ ਨਾ। ਜੇ ਵੈਸੇ ਹੁੰਦਾ ਤਾਂ ਗੱਲ ਹੀ ਨਹੀਂ ਹੋਣੀ ਸੀ ਵੀ ਕਿਰਚ ਵੱਜੀ, ਹਸਪਤਾਲ ਹੋਇਆ, ਭਾਵੇਂ ਵਿਚਾਰਿਆਂ ਦਾ ਪਰਿਵਾਰ ਤਿੰਨ ਮਹੀਨੇ ਲਟਕਦਾ ਰਹਿੰਦਾ, ਇਲਾਜ ਕਰਾਉਂਦਾ, ਸ਼ਾਇਦ ਉਹ ਬੱਚਾ ਬਾਅਦ ਚ ਕਿਤੇ ਇਨਫੈਕਸ਼ਨ ਨਾਲ ਪੂਰਾ ਹੋ ਜਾਂਦਾ। ਪਰ ਇਹ ਜੋ ਹਾਲਾਤ ਆਪਣੇ ਬਣੇ ਆ, ਇਹ ਬਹੁਤ ਹੀ ਸੰਜੀਦਾ। ਇਹਨੂੰ ਆਪਾਂ ਨੂੰ ਮੇਰੇ ਖਿਆਲ ਨਾਲ ਇਹਨੂੰ ਗੱਲ ਨੂੰ ਇੱਥੇ ਨਹੀਂ ਛੱਡਣਾ ਚਾਹੀਦਾ। ਆਪਾਂ ਨੂੰ ਇਹ ਕਹਿਣਾ ਚਾਹੀਦਾ ਵੀ ਇਹ ਕਲੋਨੀਆਂ ਦੀ ਚੈਕਿੰਗ ਕਰੋ ਸਾਰਿਆਂ ਦੀ, ਜੇ ਕਿਸੇ ਕੋਲੇ ਕਿਰਚ ਆਉਂਦੀ ਜਾਂ ਕੁਛ ਆਉਂਦੀ ਆ, ਕ੍ਰਿਮੀਨਲ ਚਾਰਜ ਕਰੋ। ਜਿਹੜੀਆਂ ਵੋਟਾਂ ਬਣੀਆਂ ਉਹ ਚੈੱਕ ਕਰੋ। ਅੱਜ ਵੋਟ ਬਣੀ ਵੀ ਆ, ਆਧਾਰ ਕਾਰਡ ਵਾਲਾ ਬੰਦਾ ਨਹੀਂ ਥਿਆ ਰਿਹਾ ਤੁਹਾਨੂੰ, ਠੀਕ ਹੈ। ਹੁਣ ਥ- ਥਲੀ ਨੂੰ ਲੱਭਣਾ ਹੋਵੇ, ਹੂੰ ਭਾਈ ਉਹ ਤੇਰੇ ਪਿੰਡ ਜਾ ਕੇ ਖੜ ਜੂ ਅਗਲਾ, ਠੀਕ ਹੈ ਨਾ। ਕਿਤੇ ਰਿਸ਼ਤੇਦਾਰੀ 'ਚ ਗਏ ਉੱਥੋਂ ਲੈ ਆਉਣਗੇ, ਠੀਕ ਹੈ। ਪਿਛੋਕੜ ਆ ਪਿੱਛੇ, ਇੱਕ ਜੜ੍ਹ ਆ ਪਿੱਛੇ, ਤੇ ਸਦੀਆਂ ਦੀ ਜੜ੍ਹ ਆ, ਇਹ ਨਹੀਂ ਕਿ ਵੀ ਅੱਜ ਦੀ ਜੜ੍ਹ ਆ, ਠੀਕ ਹੈ। ਮੈਂ ਆ ਮੈਂ ਮੈਂ ਕੁਛ ਕਰਦਾ ਮੋਹਾਲੀ, ਅਗਲੇ ਭਾਈ ਮੇਰੇ ਪਿੰਡ ਜਾ ਪਹੁੰਚਣਗੇ। ਜੇ ਮੈਂ ਪਿੰਡੋਂ ਵੀ ਪਿੰਡ ਬਦਲ ਲਿਆ ਤਾਂ ਅਗਲਾ ਪਿੰਡ ਪਤਾ ਹੋਊਗਾ ਕਿ ਕਿੱਥੇ ਗਿਆ ਮੈਂ, ਠੀਕ ਹੈ ਨਾ। ਸੋ ਇਹ ਤਾਂ ਬਹੁਤ ਹੀ ਹਾਸੋਹੀਣੀ ਗੱਲ ਆ ਕਿ ਵੋਟ ਬਣ ਗਈ, ਆਧਾਰ ਕਾਰਡ ਬਣ ਗਿਆ, ਪਰ ਪਤਾ ਨਹੀਂ ਬੰਦਾ ਕਿੱਥੇ ਆ। ਤੇ ਭਾਈ ਜੀ ਨੇ ਵੋਟ ਬਣਾਈ, ਆਧਾਰ ਕਾਰਡ ਵੀ, ਉਹਨੂੰ ਟੰਗੋ ਇਸ ਕਤਲ ਦੇ ਕੇਸ 'ਚ, ਉਹ ਤਾਂ ਫਿਰ ਸਾਂਝੀਦਾਰ ਹੀ ਹੋਏ ਨਾ। ਉਹ ਉਹ ਸਰਕਾਰਾਂ ਜਿਹੜੀ ਵੀ ਸੀਗੀ, ਜਿਹੜੇ ਵੀ ਬੀਐਲਓ ਨੇ ਬਣਾਇਆ, ਜਿਹੜੇ ਨੇ ਵੀ ਆਧਾਰ ਕਾਰਡ ਰਜਿਸਟਰ ਕਰਾਇਆ, ਕੀ ਉਹ ਹਿੱਸੇਦਾਰ ਨਹੀਂ ਇਸ ਕਾਤਲ ਕਤਲ ਦਾ? ਇਸ ਕਾਤਲ ਦਾ ਉਹ ਸਾਂ- ਸਾਂਝੀਵਾਲ ਨਹੀਂ ਆ?
ਅਜੇਪਾਲ ਸਿੰਘ ਬਰਾੜ ਪਰਸਨਲੀ ਤੌਰ ਤੇ ਪ੍ਰਵਾਸੀਆਂ ਦੇ ਖਿਲਾਫ ਹੈ ਜੀ।
ਮੈਂ ਇਹ ਕਹਿਣਾ, ਮੇਰਾ ਬਹੁਤ ਕਲੀਅਰ ਸਟੈਂਡ ਹੈ ਇਹਦੇ ਵਿੱਚ, ਮਿਸਲ ਸਤਲੁਜ ਦਾ ਵੀ ਸਾਡਾ ਬਹੁਤ ਕਲੀਅਰ ਸਟੈਂਡ ਆ ਕਿ ਕੰਮ ਕਰੋ, ਵਾਪਸ ਆਪਦੇ ਦੇਸ਼ ਜਾਓ, ਠੀਕ ਆ। ਕੰਮ ਜੇ ਕਰਨ ਆਉਣਾ, ਉਹਦਾ ਵੀ ਕੋਈ ਨੀਤੀ ਹੋਵੇ ਕਿ ਕੌਣ ਕੰਮ ਕਰਨਾ ਸੀ। ਵੇਖੋ, ਇਹ ਇਹ ਜਦੋਂ ਪ੍ਰਵਾਸੀ ਆਉਂਦੇ ਆ ਇੱਥੇ, ਹੈ ਜਦੋਂ ਪੂਰਬੀ ਆਉਂਦੇ ਆ ਇੱਥੇ, ਉਹ ਕੱਲਾ ਇਹ ਨਹੀਂਗਾ ਕਿ ਵੀ ਉਹ ਆ ਜਾਂਦੇ ਕੰਮ ਦਾ ਸਾਨੂੰ ਫਾਇਦਾ। ਸਾਡੇ ਜਿਹੜੇ ਭਰਾ ਜਿਹੜੇ ਕਾਮੇ ਆ ਉਸੇ ਟ੍ਰੇਡ 'ਚ ਗਏ, ਜਿਹੜਾ ਕੋਈ ਸਬਜ਼ੀ ਦੀ ਰੇਹੜੀ ਰੇਹੜੀ ਲਾਉਂਦਾ ਸੀ ਜਾਂ ਕੋਈ ਹੋਰ ਲੇਬਰ ਕਰਦਾ ਸੀ, ਇਹ ਉਹਨਾਂ ਦੀ ਨੌਕਰੀਆਂ ਵੀ ਖੋ, ਰੁਜ਼ਗਾਰ ਵੀ ਖੋਹ ਲੈਂਦੇ ਆ, ਠੀਕ ਆ। ਸਾਡੇ ਨਾ ਆਉਣ, ਵੱਧ ਤੋਂ ਵੱਧ ਕੀ ਹੋਊਗਾ, ਆਪਾਂ ਨੂੰ ਸਾਰਿਆਂ ਨੂੰ ਇੱਕ ਲੇਬਰ ਵੱਧ ਦੇਣੀ ਪੈ ਜੂਗੀ ਨਾ। ਉਹ ਪੈਸਾ ਤਾਂ ਪਰ ਪੰਜਾਬ 'ਚ ਹੀ ਘੁੰਮੂਗਾ ਨਾ, ਪੈਸਾ ਤਾਂ ਸਾਡੇ ਸਟੇਟ ਨੂੰ, ਸਾਡੇ ਸੂਬੇ ਨੂੰ ਹੀ ਅਮੀਰ ਕਰੂਗਾ ਨਾ। ਉਹ ਇੱਕ ਭਰਾ ਤੋਂ ਦੂਜੇ ਭਰਾ ਕੋਲ ਹੀ ਜਾਊਗਾ, ਇਦੋਂ ਬਾਅਦ ਕੁਝ ਨਹੀਂ ਹੋਊਗਾ ਤੇ ਘੁੰਮ ਕੇ ਫੇਰ ਵੱਡੇ ਕੋਲੇ ਆ ਜਾਣਾ, ਕਿਉਂਕਿ ਉਹਨੇ ਤਾਂ ਘੁੰਮਣਾ ਤਾਂ ਇੱਥੇ ਹੀ ਹੈ ਨਾ ਕਿਤੇ। ਪਹਿਲੀ ਗੱਲ ਉਹੀ ਪ- ਲੋਕ ਇੱਥੇ ਕੰਮ ਵਾਸਤੇ ਆਉਣ ਜਿੱਥੇ ਸਾਨੂੰ ਸ਼ਾਰਟੇਜ ਆ ਕੰਮ।
ਪਰ ਆਪਣੇ ਆਪਣੇ ਨੂੰ ਭਰਾ ਮੰਨਦੇ ਆ ਜੀ? ਜੇ ਮੰਨਦੇ ਹੁੰਦੇ ਤਾਂ ਤੁਸੀਂ ਇਹ ਉਦਾਹਰਨ ਦੇ ਕੇ ਹਟੇ ਜਗਤਪੁਰੇ ਵਾਲੀ, ਪਹੁੰਚੇ ਨਹੀਂ।
ਬਸ ਇਹ ਇਹ ਦੁੱਖ ਹੈ, ਇਹ ਸਮਝੋ ਕੱਲ ਜਗਤਪੁਰੇ ਤੇ ਬਣੀ ਸੀ, ਨਾਲ ਦੀ ਨਾਲ ਕੁੰਬੜੇ ਤੇ ਬਣ ਗਈ। ਇਹ ਸੁਨੇਹਾ ਹੈ ਗੁਰੂ ਮਹਾਰਾਜ ਦਾ ਆਪਾਂ ਨੂੰ, ਇਹ ਸੁਨੇਹਾ ਹੈ। ਇਹ ਬੱਚੇ ਨੇ, ਬੱਚੇ ਦੀ ਸ਼- ਸ਼ਹਾਦਤ ਹੀ ਗਿਣੋ ਇਸ ਗੱਲ ਦੀ ਕਿ ਇਹ ਸੁਨੇਹਾ ਹੈ ਆਪਾਂ ਨੂੰ ਕਿ ਉਹਨੇ ਦਿਖਾਤਾ ਆਪਣਾ ਕਿ ਕੀ ਦਿਨ ਆਉਣ ਵਾਲੇ ਆ। ਤੇ ਜੇ ਐਂ ਖੁਆਰ ਹੋਏ ਰਹੋਗੇ ਨਾ ਤੇ ਭਲਾ ਨਹੀਂ ਹੋਣਾ, ਸਿਰੇ ਨਹੀਂ ਲੱਗਣੇ।
ਸੋ ਬਿਲਕੁਲ ਇਕੱਠੇ ਹੋਣ ਦੀ ਲੋੜ ਹੈ। ਇੱਕ ਸੁਨੇਹਾ ਕੁਦਰਤ ਦਿੰਦੀ ਹੈ, ਪ੍ਰਮਾਤਮਾ ਤੁਹਾਨੂੰ ਦੇ ਰਿਹਾ, ਉਸ ਸੁਨੇਹੇ ਨੂੰ ਸਮਝਣ ਦੀ ਲੋੜ ਹੈ। ਅਜੇਪਾਲ ਬਰਾੜ ਬਾਈ ਦਾ ਕਹਿਣਾ ਹੈ ਵੀ ਭਾਈ ਅਜੇ ਵੀ ਇਕੱਠੇ ਹੋ ਜਾਓ, ਸਮਾਂ ਹੈ, ਪਰ ਜਦੋਂ ਸਮਾਂ ਹੱਥੋਂ ਲੰਘ ਗਿਆ ਫਿਰ ਕੁਝ ਨਹੀਂ, ਫਿਰ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਵੀ ਹੱਥ ਪੈਣਗੇ। ਕਤਲ ਤਾਂ ਬਹੁਤ ਨਾਰਮਲ ਗੱਲ ਹੈ, ਉਹ ਚੀਜ਼ਾਂ ਹੋਣਗੀਆਂ ਜਿਹੜੀਆਂ ਸਹੀਆਂ ਨਹੀਂ ਜਾਣੀਆਂ। ਇਸ ਕਰਕੇ ਪੰਜਾਬੀਓ ਜਿੰਨਾ ਸੰਭਲ ਸਕਦੇ ਹੋ ਸੰਭਲ ਜਾਓ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.